ਲੋਕ ਗੀਤਾਂ ਦੇ ਪਿਆਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਲੋਕ ਗੀਤਾਂ ਨੂੰ ਸੁਣ ਕੇ ਪਸੰਦ ਕਰਦੇ ਹੋ ਤੇ ਮੈਨੂੰ ਵੀ ਬੜਾ ਚੰਗਾ ਲੱਗਦਾ। ਮੈਨੂੰ ਇੱਕ ਸਮੇਂ ਇੱਦਾਂ ਲੱਗਣ ਲੱਗਾ ਸੀ ਕਿ ਜਦੋਂ ਅਸੀਂ ਜਾਂ ਮੇਰੀਆਂ ਹਾਨਣਾਂ ਇਸ ਦੁਨੀਆ ਤੇ ਨਾ ਰਹੀਆਂ ਤੇ ਲੋਕ ਗੀਤਾਂ ਨੇ ਵੀ ਲੁਕ ਛਿਪ ਜਾਣਾ ਹੈ, ਇਹਨਾਂ ਨੇ ਵੀ ਨਹੀਂ ਰਹਿਣਾ, ਕਿਉਂਕਿ ਹੁਣ ਦੀਆਂ ਗਾਂਹ ਵਾਲੀਆਂ ਸਾਡੀਆਂ ਨੂੰਹਾਂ ਜਾਂ ਸਾਡੀਆਂ ਧੀਆਂ ਇਹਨਾਂ ਨੂੰ ਗਾ ਕੇ ਇੰਨਾ ਰਾਜੀ ਨਹੀਂ ਗੀਆਂ। ਤੇ ਦਿਨਾਂ ਸੁਦਾਂ ਤੇ ਵੀ ਹੁਣ ਬਸ ਡੀਜੇ ਤੇ ਭੰਗੜਾ ਹੀ ਰਹਿ ਗਿਆ ਇਕੱਲਾ, ਹੋਰ ਨਾ ਕਿਸੇ ਨੂੰ ਬੋਲੀਆਂ ਆਉਂਦੀਆਂ। ਜੇ ਗਿੱਧਾ ਪਾਉਣ ਕੁੜੀਆਂ ਖੜੋ ਵੀ ਜਾਣ ਤਾਂ ਉਹਨਾਂ ਨੂੰ ਬੋਲੀ ਚੇਤੇ ਨਹੀਂ ਆਉਂਦੀ, ਫਿਰ ਮੇਰੇ ਵਰਗੀ ਨੂੰ ਵੰਗਾਰਦੀਆਂ ਵੀ ਭੂਆ ਪਾਈਂ ਬੋਲੀਆਂ। ਮੈਂ ਫਿਰ ਇਕੱਲੀ ਕਈ ਵਾਰੀ, ਬਹੁਤੀ ਵਾਰੀ ਇੱਦਾਂ ਹੁੰਦੀ ਕਿ ਮੈਂ ਇਕੱਲੀ ਬੋਲੀਆਂ ਹੀ ਪਾਉਂਦੀ ਹੁੰਦੀ ਹਾਂ, ਫਿਰ ਮੈਂ ਗਿੱਧਾ ਨਹੀਂ ਪਾਉਂਦੀ ਤਾਂ ਕੁੜੀਆਂ ਨੱਚ ਲੈਂਦੀਆਂ। ਤੇ ਬੋਲੀਆਂ ਨੂੰ ਚੇਤੇ ਰੱਖਣਾ ਵੀ ਬਹੁਤ ਜ਼ਰੂਰੀ ਆ। ਇਹ ਸਾਡਾ ਬੜਾ ਪੁਰਾਣਾ ਤੇ ਪਿਆਰਾ ਵਿਰਸਾ ਆ। ਇਸੇ ਤਰ੍ਹਾਂ ਹੀ ਇਹਨਾਂ ਲੋਹੜੀ ਦੇ ਗੀਤਾਂ ਨੂੰ ਵੀ ਚੇਤੇ ਰੱਖਣਾ, ਇਹਨਾਂ ਨੂੰ ਗਾਉਣਾ ਬਹੁਤ ਜ਼ਰੂਰੀ ਆ। ਇਹਨਾਂ ਨੂੰ ਸਾਂਭ ਕੇ ਅਗਲੀਆਂ ਪੀੜ੍ਹੀਆਂ ਤੱਕ ਲਿਜਾਣਾ ਜਿਹੜਾ ਬਹੁਤ ਇਹਦੀ ਲੋੜ ਆ, ਜਿਹੜੀ ਕਿ ਬੜੀ ਮੈਨੂੰ ਕਮੀ ਮਹਿਸੂਸ ਹੋ ਰਹੀ ਆ ਕਿ ਹੁਣ ਕੁੜੀਆਂ ਵੀ ਨਹੀਂ ਲੋਹੜੀ ਤੇ ਆਉਂਦੀਆਂ, ਜ਼ਰੂਰ ਆ, ਗਾਉਂਦੀਆਂ ਨਹੀਂ, ਤੇ ਮੁੰਡੇ ਵੀ ਲੋਹੜੀ ਮੰਗਣ ਆਉਂਦੇ ਆ ਤੇ ਉਹਨਾਂ ਨੂੰ ਵੀ ਕੋਈ ਗੀਤ ਨਹੀਂ ਆਉਂਦਾ ਹੁੰਦਾ। ਜਿਹੜੇ ਵੱਡੇ ਆ ਉਹ ਆਉਂਦੇ, ਬਸ ਇਕੱਲਾ ਇੱਕੋ ਗੀਤ ਉਹਨਾਂ ਨੂੰ ਆਉਂਦਾ ਹੁੰਦਾ, ਸੁੰਦਰ ਮੁੰਦਰੀਏ ਹੋ। ਤੇ ਉਹ ਵੀ ਉਹਨਾਂ ਨੂੰ ਮੈਂ ਦੱਸਦੀ ਹੁੰਦੀ ਆ ਵੀ ਇੱਥੇ ਇੱਦਾਂ ਕਹਿਣਾ ਤੇ ਇੱਥੇ ਇੱਦਾਂ ਕਹਿਣਾ। ਆਹ ਇੱਕ ਗੀਤ ਆ, ਜਦੋਂ ਅਸੀਂ ਜਾਈਦਾ ਸੀ ਤੇ ਹਰ ਘਰ ਲਗਭਗ ਉਹਨਾਂ ਨੂੰ ਖੁਸ਼ ਕਰਨ ਲਈ ਪਹਿਲਾ ਗੀਤ ਇਹ ਗਾਈਦਾ ਸੀ। ਅਸੀਂ ਆਈਆਂ ਕੁੜੇ, ਆਈਆਂ ਇਸ ਘਰ ਵੱਡੇ ਕੁੜੇ, ਸਾਨੂੰ ਆਈਆਂ ਨੂੰ ਲੇਫ ਤਲਾਈਆਂ ਕੁੜੇ, ਲੇਫੀਂ ਕੌਣ ਕੌਣ ਸੁੱਤਾ ਕੁੜੇ, ਸੁੱਤਾ ਭੈਣ ਦਾ ਵੀਰਾ ਕੁੜੇ, ਇਹਨੂੰ ਸੁੱਤੜੇ ਨੂੰ ਕੌਣ ਜਗਾਵੇ ਕੁੜੇ, ਜਗਾਵੇ ਦੀ ਅੰਮਾ ਕੁੜੇ, ਭਰ ਲਿਆਵੇ ਦੁੱਧ ਦਾ ਛੰਨਾ ਕੁੜੇ, ਛੰਨੇ ਵਿੱਚੋਂ ਨਿਕਲਿਆ ਮੇਵਾ ਕੁੜੇ, ਮੇਵਾ ਕਿਨ ਕਿਨ ਖਾਧਾ ਕੁੜੇ, ਖਾਧਾ ਭੈਣ ਦਿਆਂ ਵੀਰਾਂ ਕੁੜੇ, ਮੇਰਾ ਵੀਰਾ ਚੜ੍ਹਿਆ ਜੰਞੇ ਕੁੜੇ, ਰੰਗੀਲੀ ਘੋੜੀ ਬੰਨੇ ਕੁੜੇ, ਤੇਰੀ ਸੱਸ ਪਰੀਠਾ ਥਾਲ ਵੀਰਾ, ਤੂੰ ਖਾ ਭਰਾਵਾਂ ਨਾਲ ਵੀਰਾ, ਤੇਰਾ ਡੋਲਾ ਖੜ ਖੜ ਵੱਜੇ ਵੀਰਾ, ਸ਼ਰੀਕਣੀਆਂ ਨੂੰ ਸੱਦੇ ਵੀਰਾ, ਸ਼ਰੀਕਣੀਆਂ ਘਰ ਆਈਆਂ ਵੀਰਾ, ਤੇਰੀ ਮਾਤਾ ਨੂੰ ਦੇਣ ਵਧਾਈਆਂ ਵੀਰਾ। ਇਹ ਹਰ ਘਰ ਜਾਣਾ ਤੇ ਪਹਿਲਾਂ ਉਸ ਘਰ ਨੂੰ ਵੱਡਾ ਘਰ ਕਹਿ ਕੇ ਸੰਬੋਧਨ ਕਰਨਾ, ਤਾਂ ਜੋ ਘਰ ਵਾਲੀ ਸੁਆਣੀ ਖੁਸ਼ ਹੋ ਜਾਵੇ ਤੇ ਸਾਨੂੰ ਲੋਹੜੀ ਬਹੁਤੀ ਮਿਲੇ।
ਤੇ ਇਸ ਤੋਂ ਬਾਅਦ ਫਿਰ ਗਾਉਣਾ, ਛੰਨੀ ਛੰਨੀ ਨੀ ਲੋਕੜੀਓ ਛੰਨੀ, ਰੱਬ ਦੇਵੇ ਵੇ ਵੀਰਾ ਤੈਨੂੰ ਬੰਨੀ, ਇਸ ਬੰਨੀ ਦੇ ਬਾਹੀਂ ਕਲੀਰੇ, ਮੱਥੇ ਟਿੱਕਾ ਤੇ ਚਮਕਣ ਹੀਰੇ, ਤੇਰੀ ਬੰਨੋਂ ਵਜਾਜਣ ਭਾਰੀ, ਸੂਆ ਸੂਟ ਤੇ ਨਾਲ ਫੁਲਕਾਰੀ, ਚਰਖਾ ਪੀੜਾ ਸੰਦੂਕ ਲਿਆਈ, ਗੱਡੀ ਚੜ੍ਹਦੀ ਨੇ ਬਾਂਹ ਲਮਕਾਈ, ਨੂੰਹ ਆਈ ਵੇ ਬਾਬਲਾ ਤੇਰੀ। ਲਓ ਜੀ, ਇਹ ਅਗਲਾ ਗੀਤ ਵੀ ਚੇਤੇ ਕਰਕੇ ਤੁਹਾਨੂੰ ਸੁਣਾਉਣੀ ਆ, ਤੋ ਖੁਸ਼ ਰਹੋ।